ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ। ਵਾਹਵਾ ਟਾਈਮ ਬਾਅਦ ਆਏ ਵੀਰ ਵਲੌਗ ਲੈ ਕੇ। ਬਸ ਨਾ ਕਹਿ ਲਓ ਵੀ ਹੋਰ ਕੰਮਾਂ ਧੰਦਿਆਂ 'ਚ ਝੋਨੇ 'ਚ ਰੁੱਝ ਗਏ, ਹੁਣ ਕਣਕ 'ਚ ਲੱਗੇ ਆ ਤੇ ਨਾ ਕੋਈ ਬਾਹਲਾ ਕੰਟੈਂਟ ਹੈਗਾ ਆਪਣੇ ਕੋਲੇ ਵੀ ਫਾਰਮ ਦੀ ਵੀਡੀਓ ਆਪਾਂ ਇੰਸਟਾ ਤੇ ਤਾਂ ਚਲੋ ਰੋਜ਼ ਪਾਈ ਆਈ ਦੀ, ਫੇਸਬੁੱਕ ਤੇ, ਪਰ ਮੈਂ ਆਣਾ ਵੀ ਰੋਜ਼-ਰੋਜ਼ ਵੱਡੀ ਵੀਡੀਓ 'ਚ ਕੀ ਦੱਸੀ ਹਨਾ। ਤੇ ਹੁਣ ਵੇਖ ਲਓ ਟਾਈਮ ਆਪਣਾ ਵੀ ਸਵਾ ਕੁ ਤਿੰਨ ਹੋ ਗਿਆ, ਫੀਡ ਦਾ ਟਾਈਮ ਹੋਣ ਹੀ ਵਾਲਾ ਦਾਣੇ ਪਾਣੀ ਦਾ। ਤੇ ਅੱਜ ਦਾ ਕੰਟੈਂਟ ਵੀਰ ਜਿੱਦਾਂ ਕਿ ਹੁਣ ਤੁਹਾਨੂੰ ਦੱਸਦਾ ਵੀ ਪੋਲਟਰੀ ਫਾਰਮ 'ਚ ਫਾਇਦਾ ਹੈਗਾ ਕਿ ਨਹੀਂ। ਤੇ ਚਲੋ ਇੱਕ ਵਾਰ ਤੁਹਾਨੂੰ ਨਿਗਾਹ ਮਰਾ ਦਈਏ ਫਾਰਮ 'ਚ। ਵੇਖ ਲਓ ਸਾਰੀਆਂ ਬਰਡ ਆਪਣੇ ਜਾਨਵਰ ਸਾਰੇ ਬਾਹਰ ਹੀ ਆ। ਉਹ ਆਂਡੇ ਵੀ ਪਏ ਆ ਤਿੰਨ ਖਰੇ ਦੋ ਪਏ ਉਹਦੇ ਥੱਲੇ, ਤੇ ਬਾਕੀਆਂ 'ਚ ਵੀ ਵੇਖ ਲੈਂਦੇ ਆ। ਬਾਕੀਆਂ ਕੁਕੜੀਆਂ ਬੈਠੀਆਂ, ਇਹਦੇ 'ਚ ਵੀ ਬੈਠੀ ਆ, ਉਹ ਵੀ ਬੈਠੀ ਆ, ਉਹ ਵੀ ਬੈਠੀ ਹੋਈ ਆ। ਤੇ ਬਸ ਹੁਣ ਦਾਣੇ ਪਾਣੀ ਦਾ ਟਾਈਮ ਹੋਇਆ ਪਿਆ, ਤਾਂ ਹੀ ਸਾਰੀਆਂ ਬਾਹਰ ਨੂੰ ਜਾਂਦੀਆਂ। ਤੇ ਵੇਖੋ ਬਾਂਗਾਂ ਤੇ ਬਾਂਗਾਂ ਦੇਣ ਦੇ। ਇੱਧਰ ਵੇਖ ਲੈਂਦੇ ਕੋਈ ਪਿਆ, ਨਹੀਂ ਨਹੀਂ ਇੱਧਰ ਵੀ ਹੈ ਨਹੀਂ। ਤੇ ਤੁਹਾਨੂੰ ਦੱਸਦੇ ਆ ਵੀ ਕਿੰਨੇ ਆਂਡੇ ਆਉਣ ਲੱਗ ਗਏ ਆ ਤੇ ਕੀ ਸਿਸਟਮ ਸਾਰਾ। ਤੇ ਆਜੋ ਫਿਰ ਕਰਦੇ ਆ ਆਪਣੀ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਿਆ ਜੇ ਵੀਰ, ਮੋਟੀਵੇਸ਼ਨ ਮਿਲਦੀ ਆ, ਫਿਰ ਆਪਾਂ ਨਾ ਹੋ ਸਕਦਾ ਵੀ ਰੋਜ਼ ਹੀ ਵੀਡੀਓ ਲੈ ਆਈਏ, ਜੇ ਇੱਕ ਅੱਧਾ ਦਿਨ ਨਾਗਾ ਪਾ ਕੇ ਵੀਡੀਓ ਆ ਹੀ ਜਾਵੇ ਕਰੇ। ਤੇ ਵੀਰ ਤੁਹਾਨੂੰ ਦੱਸਦਾ ਵੀ ਜਦੋਂ ਕਹਿ ਲਓ ਵੀ ਆਪਾਂ ਬੱਚੇ ਲਿਆ ਕੇ ਕੰਮ ਸ਼ੁਰੂ ਕਰ ਲਿਆ ਤੇ ਸਾਰਿਆਂ ਦੇ ਵੀ ਸਾਢੇ ਚਾਰ ਜਾਂ ਪੰਜਾਂ ਮਹੀਨਿਆਂ 'ਚ ਹਨਾ ਵੀ ਤਿਆਰ ਹੋ ਜਾਂਦੀਆਂ ਕੁਕੜੀਆਂ, ਆਂਡਿਆਂ ਤੇ ਆ ਜਾਂਦੀਆਂ। ਆਪਣੇ ਚਲੋ ਵੱਧ ਥੋੜਾ ਟਾਈਮ ਲੈ ਗਈਆਂ ਵੀ ਕਹਿ ਲਓ ਵਿੱਚ ਡੀਪੀ ਕ੍ਰੋਸ ਬਰੀਡ ਹਨਾ, ਜਿਹੜੀਆਂ ਪੁਰਾਣੀਆਂ ਸੀ ਉਹ ਤਾਂ ਵਿੱਚੋਂ ਦੇਈ ਗਈਆਂ, ਉਹ ਤਾਂ ਬਲੈਕ ਐਸਟਰਲੋਪ ਸੀ ਸਾਰੀਆਂ, ਤੇ ਆਰ ਆਈ ਆਰ ਵਿੱਚ ਥੋੜੇ ਹੀ ਸੀਗੇ ਤੇ ਉਹ ਤਾਂ ਆਂਡੇ ਦੇਈ ਗਈਆਂ। ਤੇ ਜਿਹੜੀਆਂ ਨਵੀਆਂ ਸੀ ਉਹ ਥੋੜਾ ਕਹਿ ਲਓ ਵੀ ਛੇ ਤੋਂ ਛੇ ਮਹੀਨੇ ਤੋਂ ਵੱਧ ਟਾਈਮ ਲੈ ਗਈਆਂ, ਉਹਨਾਂ ਟਾਈਮ ਆਪਾਂ ਖਵਾਈ ਗਏ। ਤੇ ਵਿੱਚੋਂ ਸਾਨੂੰ ਹੋਣ ਲੱਗ ਗਿਆ ਵੀ ਇਹਨਾਂ ਆਂਡੇ ਨਹੀਂ ਦੇਣੇ, ਖਰੇ ਬਰੀਡ ਕਿਹੜੀ ਲੈ ਆਂਦੀ ਆਪਾਂ। ਤੇ ਅਸੀਂ ਇੱਕ ਦੋ ਜਾਣਿਆਂ ਨੂੰ ਸੇਲ ਵੀ ਕਰਤੀਆਂ, ਤਿੰਨ ਕੁ ਹਾਂ ਤਿੰਨ ਕੇ ਚਾਰ ਜਾਣੇ ਲੈ ਵੀ ਗਏ ਆਪਣੇ ਤੋਂ। ਅਸੀਂ ਸੋਚਿਆ ਸੀ ਵੀ ਇਹ ਸਾਰੀਆਂ ਸੇਲ ਕਰਕੇ ਤੇ ਕਿਸੇ ਚੰਗੇ ਫਾਰਮ ਤੋਂ ਭਾਵੇਂ ਮਹਿੰਗੀ ਮਿਲ ਜੇ ਕੁਕੜੀ ਪਰ ਵਧੀਆ ਕੁਆਲਿਟੀ ਵਾਲੀ ਲੈ ਕੇ ਆਈਏ ਤੇ ਆਂਡੇ ਦਿੰਦੀ ਲੈ ਕੇ ਆਈਏ ਹਨਾ, ਵੀ ਆਂਡੇ ਦੀ ਡਿਮਾਂਡ ਹੀ ਇੰਨੀ ਹੋ ਗਈ ਫਿਰ ਸਾਨੂੰ ਹੋਣ ਲੱਗ ਗਿਆ। ਅਸੀਂ ਤਿੰਨ ਚਾਰ ਜਾਣੇ ਕੁਕੜੀਆਂ ਦੇਤੀਆਂ। ਉਸ ਤੋਂ ਬਾਅਦ ਕਹਿ ਲਓ ਵੀ ਉਸ ਤੋਂ ਬਾਅਦ ਆਂਡੇ ਜਿਹੜੇ ਲੈ ਕੇ ਗਏ ਉਹਨਾਂ ਕੋਲ ਤਾਂ ਆਂਡੇ ਦੇਣ ਲੱਗ ਗਈਆਂ ਤੇ ਆਪਣੇ ਫਾਰਮ ਤੇ ਵੀ ਹੌਲੀ ਹੌਲੀ ਸ਼ੁਰੂ ਹੋਣ ਲੱਗ ਗਿਆ। ਅਸੀਂ ਫਿਰ ਮਨ 'ਚ ਵੀ ਹੁੰਦਾ ਹੀ ਆ, ਕਹਿਣ ਲੱਗ ਗਏ ਯਾਰ ਸਬਰ ਦਾ ਫਲ ਮਿੱਠਾ ਹੁੰਦਾ, ਵੀ ਜਿੱਥੇ ਛੇ ਮਹੀਨੇ ਸਬਰ ਕਰ ਲਿਆ, ਕੋਈ ਹੋਰ ਸੀ ਪੰਦਰਾਂ ਦਿਨ ਵੀਹ ਦਿਨ ਜਾਂ ਮਹੀਨਾ ਹੋਰ ਸਬਰ ਸੀ। ਤੇ ਉਸ ਤੋਂ ਬਾਅਦ ਮਿੱਤਰੋ ਉਹੀ ਹੋਇਆ ਵੀ ਆਂਡੇ ਹੌਲੀ ਹੌਲੀ ਆਉਣੇ ਸ਼ੁਰੂ ਹੋ ਗਏ ਤੇ ਵਧੀਆ ਤੋਰਾ ਤੁਰਿਆ। ਚਲੋ ਇੱਕ ਰਾਂ ਆਂਡੇ ਆਉਣ ਲੱਗੇ ਦਸ ਪੰਦਰਾਂ ਵੀਹ ਹਨਾ, ਐਵੇਂ ਐਵੇਂ ਆਈ ਗਏ। ਤੇ ਹੁਣ ਕਹਿ ਲਓ ਵੀ ਆਪਣੇ ਦੋ ਕੁ ਟਰੇਆਂ ਰੋਜ਼ ਦੀਆਂ ਹੋ ਜਾਂਦੀਆਂ ਤੇ ਕਹਿ ਲਓ ਵੀ ਖਰਚਾ ਜੇ ਫਾਰਮ ਦਾ ਪੰਜ ਸੌ ਹੈਗਾ, ਚਾਰ ਪੰਜ ਸੌ ਰੁਪਈਆ ਖਰਚਾ ਰੋਜ਼ ਦਾ, ਤਾਂ ਖਰਚਾ ਕੱਢ ਕੇ ਵੀ ਕਹਿ ਲਓ ਥੋੜੇ ਬਹੁਤੇ ਪੈਸੇ ਜੇ ਬਚੀ ਜਾਂਦੇ ਆ। ਤੇ ਪਰ ਬਚਦੇ ਤਾਂ ਹਜੇ ਕੀ ਆ, ਤੁਸੀਂ ਆਪੇ ਹਿਸਾਬ ਲਾਓ ਵੀ ਜਦੋਂ ਫਾਰਮ ਪਾਇਆ ਸੀ ਉਹਦੇ ਤੇ ਵੀ ਇੰਨਾ ਟਾਈਮ ਪੈਸਾ ਲਾਇਆ ਆਪਾਂ ਅੱਸੀ ਨੱਬੇ ਹਜ਼ਾਰ ਰੁਪਇਆ ਸ਼ੈੱਡ ਤੇ, ਉਸ ਤੋਂ ਬਾਅਦ ਜਿਹੜਾ ਖਵਾਇਆ ਇਹਨਾਂ ਨੂੰ ਸਵਾ ਕੁ ਲੱਖ ਦੀ ਤਾਂ ਫੀਡ ਫੂਡ ਖਵਾਤੀ, ਹੋਰ ਬੜਾ ਕੁਝ, ਉਹ ਤਾਂ ਆਪਾਂ ਗਿਣਦੇ ਹੀ ਨਹੀਂ, ਹੋਰ ਜਿਹੜਾ ਅਟਰ ਪਟਰ ਕੁਝ ਵੀ ਖਵਾਤਾ।
ਤੇ ਜੇ ਮੂੰਗੀ ਦਾ ਵੀ ਹਿਸਾਬ ਲਾਈਏ, ਮੂੰਗੀ ਤਾਂ ਚਲੋ ਛੱਡੋ ਪਰਾਂ, ਉਹਦਾ ਫਿਰ ਕਰਮਾਂ ਦੀ ਗੱਲ ਆ। ਤੇ ਹੁਣ ਜੇ ਆਪਾਂ ਸਹੀ ਮੈਂ ਤੁਹਾਨੂੰ ਦੱਸਾਂ ਤਾਂ ਵਧੀਆ ਬਚਤ ਹੋਈ ਜਾਂਦੀ ਆ ਵੀ ਖਰਚਾ ਕੱਢੀ ਜਾਂਦੇ। ਹੁਣ ਇਹ ਨਹੀਂ ਬਈ ਸਾਨੂੰ ਇਦਾਂ ਨਹੀਂ ਹੁੰਦਾ ਵੀ ਯਾਰ ਫੀਡ ਮੁੱਕ ਗਈ ਆ, ਫੀਡ ਲਿਆਉਣ ਵਾਲੀ ਆ ਤੇ ਪੈਸਿਆਂ ਦਾ ਇੰਤਜ਼ਾਮ ਕਰੀਏ ਇਧਰੋਂ ਜਾਂ ਉਧਰੋਂ। ਹੁਣ ਇੰਨਾ ਹੁੰਦਾ ਵੀ ਆਂਡੇ ਰੋਜ਼ ਆਉਂਦੇ ਆ, ਡਿਮਾਂਡ ਸਗੋਂ ਇੰਨੀ ਹੋ ਗਈ ਆ, ਓਨੇ ਆਂਡੇ ਨਹੀਂ ਆਉਂਦੇ ਪਏ। ਬਾਕੀ ਹੌਲੀ ਹੌਲੀ ਇਨਕਰੀਜ਼ ਹੋਈ ਜਾਂਦੀ ਡੇ ਬਾਈ ਡੇ। ਤੇ ਵਧੀਆ ਚਲੋ ਓਕੇ ਦੀ ਰਿਪੋਰਟ ਹੋਇਆ ਪਿਆ ਕੰਮ। ਹੁਣ ਬਸ ਫੀਡ ਦਾ ਟਾਈਮ ਹੋਇਆ ਪਿਆ ਤੇ ਝੋਨੇ ਦਾ ਟਾਈਮ ਆ, ਤੇ ਕਣੀਆਂ ਆਪਾਂ ਵਾਹਵਾ ਸਾਰੀਆਂ ਇਕੱਠੀਆਂ ਕਰ ਲਈਆਂ ਨੇ ਤੇ ਹਜੇ ਹੋਰ ਵੀ ਬੜੀਆਂ ਕਰਨੀਆਂ ਨੇ। ਤੇ ਵੈਸੇ ਤਾਂ ਕਣੀਆਂ ਠੰਡੀਆਂ ਹੁੰਦੀਆਂ ਨੇ, ਪਰ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ। ਫੀਡ ਦੇ ਨਾਲ ਕਣੀਆਂ ਪਾ ਦਈਦੀਆਂ, ਥੋੜੀਆਂ ਪਾਈ ਦੀਆਂ ਕਣੀਆਂ, ਨਾਲ ਆਪਾਂ ਕਨਾਲ ਪਾਲਕ ਲਾਈ ਆ, ਪਾਲਕ ਵੀ ਪਾ ਦਈਦੀ ਆ। ਬਾਕੀ ਹੁਣ ਲੱਗਦਾ ਵੀ ਹਾਂ ਸਬਰ ਕੀਤੇ ਦਾ ਹੈਗਾ ਫਲ ਮਿੱਠਾ ਹੀ ਹੁੰਦਾ ਵਾਕਈ। ਹੁਣ ਆਂਡੇ ਆਈ ਜਾਂਦੇ ਆ ਵਧੀਆ, ਵੀ ਟੈਨਸ਼ਨ ਹੀ ਹੈ ਨਹੀਂ ਕੋਈ ਕਹਿ ਲਓ। ਹੁਣ ਜਦੋਂ ਟੈਨਸ਼ਨ ਉਹ ਚੀਜ਼ ਦੀ ਹੁੰਦੀ ਜਦੋਂ ਨਾ ਮਾੜੀ ਮੋਟੀ ਕਹਿ ਲਓ ਵੀ ਜਾਨਵਰਾਂ ਨੂੰ ਹਵਾ ਹਵਾ ਲੱਗ ਗਈ ਤੇ ਬਿਮਾਰ ਹੋ ਜਾਣ, ਉਹ ਟੈਨਸ਼ਨ ਜੀ ਪੈ ਜਾਂਦੀ ਯਾਰ ਕਿਤੇ ਸਾਰੀਆਂ ਨਾ ਬਿਮਾਰ ਹੋ ਜਾਣ, ਜੇ ਸਾਰੀਆਂ ਬਿਮਾਰ ਹੋ ਗਈਆਂ ਕੀ ਕਰਾਂਗੇ। ਤੇ ਬਸ ਆਹੀ ਟੈਨਸ਼ਨ ਹੁੰਦੀ ਆ, ਬਾਕੀ ਹੋਰ ਕੋਈ ਟੈਨਸ਼ਨ ਨਹੀਂ ਵੀ ਫੀਡ ਫੂਡ ਦੀ ਜਾਂ ਕਿਸੇ ਚੀਜ਼ ਦੀ ਨਹੀਂ ਟੈਨਸ਼ਨ। ਵਧੀਆ ਆਂਡੇ ਆਈ ਜਾਂਦੇ ਆ। ਇੱਕ ਟੈਨਸ਼ਨ ਇਹ ਜ਼ਰੂਰ ਆ ਵੀ ਜਦੋਂ ਸਾਰੇ ਕਹਿ ਦਿੰਦੇ ਵੀਰ ਇੱਕ ਟਰੇ ਮੈਨੂੰ ਚਾਹੀਦੀ, ਦੋ ਟਰੇ ਸਾਨੂੰ ਚਾਹੀਦੀ, ਇਹ ਟੈਨਸ਼ਨ ਪੈ ਜਾਂਦੀ ਆ ਵੀ ਹਾਂ ਉਹ ਬੰਦੇ ਨੇ ਵੀ ਆਂਡੇ ਗਏ, ਉਹਨੂੰ ਵੀ ਆਂਡੇ ਦੇਣੇ ਆ, ਉਹਨੂੰ ਵੀ ਆਂਡੇ ਦੇਣੇ ਆ। ਤੇ ਬਾਕੀ ਚਲੋ ਵਧੀਆ ਸਹੀ ਆ, ਇਹ ਟੈਨਸ਼ਨ ਇਹ ਟੈਨਸ਼ਨ ਚੰਗੀ ਆ ਵੀ ਹਾਂ ਉਹਨੂੰ ਆਂਡੇ ਦੇਣੇ, ਉਹਨੂੰ ਆਂਡੇ ਦੇਣੇ ਆ। ਤੇ ਬਾਕੀ ਸਹੀ ਆ ਸਿਸਟਮ ਜਾਂ ਓਕੇ ਹੋ ਗਿਆ। ਹਜੇ ਤਾਂ ਕਹਿ ਲਓ ਵੀ ਆਪਣੇ ਕੋਲੇ ਦੋ ਸੌ ਤੋਂ ਢਾਈ ਸੌ ਦੇ ਵਿੱਚ ਨਗ ਆ, ਤੇ ਜੇ ਸਾਰੀਆਂ ਦੇਣ ਮੰਨੋ ਡੇਢ ਸੌ ਕੁਕੜੀਆਂ, ਡੇਢ ਸੌ ਤੋਂ ਤਾਂ ਜ਼ਿਆਦਾ ਹੀ ਆ ਚੱਲ, ਜੇ ਡੇਢ ਸੌ ਵੀ ਲਾਓ ਕੁਕੜੀ ਹੋਈ ਤੇ ਇੱਕ ਸੌ ਵੀਹ ਇੱਕ ਸੌ ਤੀਹ ਆਂਡਾ ਆਈ ਜਾਵੇ, ਸੌ ਵੀ ਆਈ ਜਾਵੇ, ਤਿੰਨ ਚਾਰ ਟਰੇਆਂ ਰੋਜ਼ ਦੀਆਂ ਹੋਈ ਜਾਣ ਨਾ, ਮੈਂ ਨਾ ਬੱਲੇ ਬੱਲੇ ਹੋ ਜਾਏਗੀ। ਤੇ ਬਾਕੀ ਚਲੋ ਜਿਹੜਾ ਕਰਮਾਂ 'ਚ ਆਪਣੇ ਉਹੀ ਮਿਲਣਾ, ਨਾ ਵੱਧ ਮਿਲਣਾ ਨਾ ਘੱਟ ਮਿਲਣਾ। ਤੇ ਬਸ ਸਹੀ ਆ ਸਿਸਟਮ ਚੱਲੀ ਜਾਂਦਾ, ਓਕੇ ਦੀ ਰਿਪੋਰਟ। ਬਸ ਨਾ ਮੈਨੂੰ ਯਾਰ ਇਦਾਂ ਹੁੰਦਾ ਵੀ ਘਰੇ ਬਹਿ ਕੇ ਹੁਣ ਮੈਂ ਕੀ ਰੋਜ਼ ਹੀ ਵਲੌਗ ਲਈ ਜਾਵਾਂ ਫਾਰਮ ਦਾ ਕੀ, ਪਰ ਤੁਸੀਂ ਨਾ ਕਮੈਂਟ ਕਰ ਦਿਆ ਕਰੋ ਜੇ ਕਿਸੇ ਦਵਾਈ ਦੀ ਜਾਂ ਫਾਰਮ ਸਟਾਰਟ ਕਿਵੇਂ ਕਰਨਾ ਜਾਂ ਕਿਸੇ ਵੀ ਚੀਜ਼ ਦੀ ਨੌਲੇਜ ਚਾਹੀਦੀ ਹੋਵੇ ਤੇ ਕਹਿ ਲਓ ਮੈਂ ਤੁਹਾਨੂੰ ਦੱਸ ਸਕਦਾ ਵੀ ਇੰਨਾ ਕੁ ਤਾਂ ਹੁਣ ਤਜਰਬਾ ਹੋ ਹੀ ਗਿਆ, ਸਾਲ ਹੋ ਗਿਆ ਕੰਮ 'ਚ ਪਿਆਂ ਨੂੰ। ਮੈਨੂੰ ਤਾਂ ਥੋੜ੍ਹਾ ਹੀ ਟਾਈਮ ਹੋਇਆ ਵੀ ਸਾਲ ਸ਼ੁਰੂ ਸ਼ੁਰੂ ਕੀਤੇ ਨੂੰ, ਹਾਂ ਸਾਲ ਕੁ ਹੋ ਗਿਆ, ਸਾਲ ਤੋਂ ਇੱਕ ਅੱਧਾ ਮਹੀਨਾ ਉੱਤੇ ਹੋ ਗਿਆ ਨਾ, ਪਰ ਮੈਨੂੰ ਵੀ ਵਧੀਆ ਨੌਲੇਜ ਆ ਗਈ ਆ ਵੀ ਕਦੇ YouTube ਤੋਂ ਵੇਖ, ਕਦੇ Google ਤੋਂ ਵੇਖ ਜਾਂ ਵੀਡੀਓ ਵੀਡੀਓ ਵੇਖ ਕੇ ਵਧੀਆ ਨੌਲੇਜ ਆ ਗਈ ਆ। ਕਿਸੇ ਵੀ ਚੀਜ਼ ਦੀ ਤੁਹਾਨੂੰ ਕਹਿ ਲਓ ਵੀ ਜਾਣਕਾਰੀ ਚਾਹੀਦੀ ਹੋਵੇ ਜਾਂ ਕੋਈ ਵੀ ਚੀਜ਼ ਯਾਰ, ਕੋਈ ਵੀ ਤੁਸੀਂ ਮੈਸੇਜ ਕਰਿਆ ਜੇ ਜਾਂ ਕਮੈਂਟ ਕਰਿਆ ਜੇ ਤੇ ਆਪਾਂ ਜ਼ਰੂਰ ਉਹਦੇ ਲਈ ਵੀਡੀਓ ਵੀ ਲੈ ਕੇ ਆ ਜਾਂਗੇ। ਬਾਕੀ ਨਾ ਇੱਕ ਵੀਰ ਫੇਸਬੁੱਕ ਤੇ ਬਹੁਤ ਜਾਣੇ ਮੈਸੇਜ ਕਰਦੇ ਆ ਤੇ ਤੁਹਾਨੂੰ ਪਤਾ ਕੰਮ ਧੰਦੇ ਵਾਲੇ ਬੰਦੇ ਆਪਾਂ ਵੀ ਮਾਲ ਡੰਗਰ ਵੀ ਸਾਂਭਣਾ, ਇਹਨਾਂ ਨੂੰ ਵੀ ਸਾਂਭਣਾ, ਉੱਤੋਂ ਪੈਲੀ ਠੇਕੇ ਲਈ ਆ ਉਹ ਵੀ, ਤੇ ਆਪਣੀ ਸਪਰੇਆਂ ਦੀ ਦੁਕਾਨ ਆ ਵੀ, ਸਾਰੇ ਪਾਸੇ ਨਾ ਲੱਤਾਂ ਜੀਆਂ ਫਸੀਆਂ ਹੋਈਆਂ। ਤਾਂ ਕਰਕੇ ਫਿਰ ਇੰਸਟਾ ਤੇ ਤਾਂ ਆਪਾਂ ਹਰੇਕ ਬੰਦੇ ਦਾ ਮੈਸੇਜ ਦਾ ਰਿਪਲਾਈ ਕਰ ਦਈਦਾ, ਪਰ ਫੇਸਬੁੱਕ ਤੇ ਨਹੀਂ ਕੀਤਾ ਜਾਂਦਾ ਵੀਰ, ਤੁਸੀਂ ਆਪ ਹੀ ਸਿਆਣੇ ਜੇ।
ਵੀ ਕੰਮ ਹੀ ਇੰਨੇ ਹੁੰਦੇ ਆ, ਮੈਂ ਕਿਵੇਂ ਹਨਾ, ਜੀ ਤਾਂ ਕਰਦਾ ਵੀ ਯਾਰ ਹਾਂ ਉਹ ਬੰਦੇ ਨੇ ਵੀ ਕਿਹਾ, ਉਹ ਬੰਦੇ ਨੂੰ ਲੋੜ ਹੋਣੀ ਆ, ਜਾਣਕਾਰੀ ਚਾਹੀਦੀ ਹੋਣੀ ਜਾਂ ਕਿਸੇ ਦਵਾਈ ਬਾਰੇ, ਪਰ ਟਾਈਮ ਹੀ ਨਹੀਂ ਲੱਗਦਾ। ਤੁਸੀਂ ਆਪ ਹੀ ਵੇਖੋ, ਹਰੇਕ ਲਈ ਨਾ ਟਾਈਮ ਇੰਨਾ ਕੀਮਤੀ ਹੋ ਗਿਆ ਨਾ, ਬਸ ਛੱਡ ਗੱਲਾਂ ਤੋਂ। ਤੇ ਤਾਂ ਹੀ ਜਿਹੜੇ ਵੀਰ ਫੇਸਬੁੱਕ ਤੇ ਮੈਸੇਜ ਕਰਦੇ ਆ ਨਾ, ਉਹ ਤੁਸੀਂ ਇੰਸਟਾ ਤੇ ਕਰ ਲਿਆ ਕਰੋ। ਇੰਸਟਾ ਤੇ ਮੈਂ ਰਿਪਲਾਈ ਕਰਦਾ ਹੀ ਕਰਦਾ, ਹਰੇਕ ਬੰਦੇ ਦਾ ਰਿਪਲਾਈ ਕਰਦਾ। ਤੇ ਬਾਕੀ ਜੇ ਕਿਸੇ ਚੀਜ਼ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਦਿਆ ਕਰੋ। ਤੇ ਬਾਕੀ ਥੋੜਾ ਜਿਹਾ ਕਹਿ ਲਓ ਵੀ ਵਿਊ ਵੀ ਆ ਜੇ ਇੱਕ ਨਾ ਘੱਟ ਜੇ ਗਏ ਸੀ, ਇੱਕ ਕੰਟੈਂਟ ਹੈ ਨਹੀਂ ਸੀ ਕੋਈ ਚੱਜ ਦਾ ਥੋੜਾ ਜਿਹਾ, ਤਾਂ ਕਰਕੇ ਮੈਂ ਘੱਟ ਗਿਆ ਵਲੌਗ ਪਾਉਣੇ। ਰੀਲਾਂ ਤਾਂ ਆਪਣੀਆਂ ਰੋਜ਼ ਦੀਆਂ ਦੋ ਤਿੰਨ, ਇੱਕ ਦੋ ਤਿੰਨ ਆਈ ਜਾਂਦੀਆਂ ਨੇ। ਕੋਈ ਨਹੀਂ, ਇੱਥੇ ਵੀ ਲੈ ਕੇ ਆਵਾਂਗੇ, ਥੋੜਾ ਤੁਸੀਂ ਸਪੋਰਟ ਕਰੋ YouTube ਤੇ ਵੀ, ਤੇ ਆਪਾਂ ਵਲੌਗ ਲੈ ਆਵਾਂ ਕਰਾਂਗੇ ਜਲਦੀ ਜਲਦੀ। ਇੱਕ ਹੋਰ ਚੀਜ਼ ਵੀਰ ਮੈਂ ਕਹਿਣ ਲੱਗਾ ਸੀ ਵੀ ਆਪਾਂ ਸੋਚਦੇ ਆ ਥੋੜਾ ਜਿਹਾ ਨਾ ਘੁੰਮ ਫਿਰ ਕੇ ਵਲੌਗ ਬਣਾਉਣ ਵਾਲਾ, ਵੀ ਜਿਵੇਂ ਟਰੈਵਲ ਵਲੌਗ ਜਿੱਦਾਂ ਹੋ ਗਏ, ਤੇ ਇੰਸਟਾ ਤੇ ਵੀ ਉਹਦੀ ਸ਼ਾਰਟ ਵੀਡੀਓ ਪਾਵਾਂ ਕਰਾਂਗੇ ਤੇ ਆ ਵੀ ਲੌਂਗ ਵੀਡੀਓ ਵੀ ਜਿੱਥੇ ਵੀ ਆਪਾਂ ਗਏ। ਤੇ ਉਹ ਤੁਸੀਂ ਦੱਸਿਆ ਜੀ ਵੀ ਟਰੈਵਲ ਵਲੌਗ ਆਪਾਂ ਨੂੰ ਸ਼ੁਰੂ ਕਰਨੇ ਚਾਹੀਦੇ ਕਿ ਨਹੀਂ, ਕਿਉਂਕਿ ਹੁਣ ਕਣਕ ਕੁਣਕ ਬੀਜ ਕੇ ਆਪਾਂ ਵਿਹਲੇ ਹੋ ਜਾਂਗੇ। ਤੇ ਜਰੂਰ ਦੱਸਿਆ ਇਹ। ਤੇ ਬਾਕੀ ਧੰਨਵਾਦ ਜੀ, ਵਾਹਵਾ ਗੱਲਾਂ ਹੋ ਗਈਆਂ। ਤੇ ਕਿਸੇ ਚੀਜ਼ ਦੀ ਜਾਣਕਾਰੀ ਚਾਹੀਦੀ ਹੋਵੇ ਕਮੈਂਟ ਜਾਂ ਮੈਸੇਜ ਕਰ ਲਿਆ ਜੇ। ਤੇ ਫਿਰ ਮਿਲਾਂਗੇ ਨਵੇਂ ਵਲੌਗ 'ਚ। ਟਾਟਾ ਬਾਏ ਬਾਏ, ਧੰਨਵਾਦ ਜੀ, ਸਤਿ ਸ੍ਰੀ ਅਕਾਲ।